ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਰੀ ਸਾਧ ਸੰਗਤ ਜੀਓ। ਵੱਡਿਆਂ ਭਾਗਾਂ ਵਾਲੇ ਹੋ ਜੋ ਹਰ ਹਫ਼ਤੇ ਦੀ ਤਰ੍ਹਾਂ ਅੱਜ ਵੀ ਚੁਪਹਿਰਾ ਜਪ ਤਪ ਸਮਾਗਮ ਵਿੱਚ ਪਹੁੰਚੇ ਹੋ। ਆਓ ਜਿੰਨੇ ਇੱਥੇ ਬੈਠੇ ਹੋ ਜਾਂ ਘਰਾਂ 'ਚ ਬੈਠ ਕੇ ਵੇਖ ਰਹੇ ਹੋ, ਸਤਿਗੁਰੂ ਜੀ ਦੇ ਅਦਬ ਸਤਿਕਾਰ ਦੇ ਵਿੱਚ ਦੋਵੇਂ ਹੱਥ ਜੋੜ ਲਓ ਸਾਰੇ ਜਾਣੇ। ਅੰਦਰੋਂ ਭਿੱਜ ਕੇ ਪ੍ਰੇਮ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਕੁ ਦਿਨ ਹੋਏ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਤਾ ਜੀ ਦਾ ਪ੍ਰਕਾਸ਼ ਦਿਹਾੜਾ ਲੰਘ ਕੇ ਗਿਆ ਹੈ, ਜੋ ਸੰਗਤਾਂ ਨੇ ਬੜੀ ਸ਼ਰਧਾ ਨਾਲ ਮਨਾਇਆ ਤੇ ਮਨਾ ਰਹੀਆਂ ਨੇ ਸੰਗਤਾਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਤਾ ਜੀ ਸੰਸਾਰ ਦਾ ਭਲਾ ਕਰਦਿਆਂ ਕਰਦਿਆਂ ਕੁਰੂਕਸ਼ੇਤਰ ਦੇ ਇਲਾਕੇ 'ਚ ਪਹੁੰਚਦੇ ਨੇ। ਇੱਥੇ ਬੇਅੰਤ ਸੰਗਤਾਂ ਆ ਕੇ ਸਤਿਗੁਰੂ ਦੇ ਦੀਦਾਰੇ ਕਰਦੀਆਂ ਨੇ, ਆਪਣੇ ਭਾਗ ਬਣਾਉਂਦੀਆਂ ਨੇ। ਜਿਹਨੂੰ ਜਿਹਨੂੰ ਵੀ ਪਤਾ ਲੱਗਦਾ ਹੈ ਇੱਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਇਲਾਕੇ 'ਚ ਆਏ ਨੇ, ਤੇ ਉਹ ਸਤਿਗੁਰੂ ਦੇ ਦਰਸ਼ਨਾਂ ਵਾਸਤੇ ਜਾਂਦਾ ਹੈ ਤੇ ਦਰਸ਼ਨ ਕਰਕੇ ਸਤਿਗੁਰੂ ਕੋਲੋਂ ਖੁਸ਼ੀਆਂ ਲੈਂਦਾ ਹੈ। ਇਸੇ ਇਲਾਕੇ ਦਾ ਇੱਕ ਬ੍ਰਾਹਮਣ ਹੋਇਆ ਜੀ, ਉਹਦਾ ਨਾਮ ਆਇਆ ਜੀ ਰਾਮਦੱਤ, ਬ੍ਰਾਹਮਣ ਰਾਮਦੱਤ। ਇਹਨੂੰ ਵੀ ਪਤਾ ਲੱਗਦਾ ਹੈ, ਇਹ ਵੀ ਸਤਿਗੁਰੂ ਦੇ ਦੀਦਾਰਿਆਂ ਵਾਸਤੇ ਪਹੁੰਚਦਾ ਹੈ। ਇਹ ਬ੍ਰਾਹਮਣ ਬੜਾ ਸੰਤੋਖੀ ਸੀ, ਇਹਦਾ ਸੁਭਾਅ ਵੀ ਬੜਾ ਮਿੱਠ ਬੋਲੜਾ ਸੀ ਤੇ ਇਹਦੀ ਨੀਅਤ ਵੀ ਰਾਸ ਸੀ, ਪਰਮਾਤਮਾ ਦੇ ਸ਼ਰਧਾ ਵਾਲਾ ਹੈ। ਇਹਦੀ ਨੀਅਤ ਬਿਲਕੁਲ ਸਾਫ਼ ਹੈ। ਭਾਗਾਂ ਵਾਲਿਓ, ਜਿਹਦੀ ਨੀਅਤ ਸਾਫ਼ ਹੋਵੇ ਨਾ, ਪਰਮੇਸ਼ਰ ਦੇ ਕੋਲੋਂ, ਗੁਰੂ ਦੇ ਕੋਲੋਂ ਦਾਤਾਂ ਵੀ ਉਹ ਲੈ ਕੇ ਜਾਂਦਾ ਹੈ। ਮੈਂ ਤੁਹਾਨੂੰ ਕਈ ਵਾਰ ਅੱਗੇ ਵੀ ਬੇਨਤੀ ਕਰਦਾ ਹੁੰਨਾ, ਸਤਿਗੁਰ ਦੀ ਕਿਰਪਾ ਨਾਲ ਮੈਂ ਬਟਾਲੇ ਇੱਕ ਸਮਾਗਮ ਤੇ ਜਾ ਰਿਹਾ ਸਾਂ, ਤੇ ਮੇਰੇ ਅਗਲੇ ਪਾਸੇ ਗੱਡੀ ਜਾ ਰਹੀ ਇੱਕ, ਉਹ ਗੱਡੀ ਦੇ ਪਿਛਲੇ ਪਾਸੇ ਨਾ ਇੱਕ ਲਾਈਨ ਲਿਖੀ ਹੋਈ ਹੈ। ਉਹ ਲਾਈਨ ਕੀ ਲਿਖੀ ਹੈ? ਕਹਿੰਦੇ ਬੰਦਿਆ ਜੇ ਤੇਰੀ ਨੀਅਤ ਸਾਫ਼ ਹੈ ਨਾ, ਉਹ ਬੰਦਿਆ ਜੇ ਤੇਰੀ ਨੀਅਤ ਸਾਫ਼ ਹੈ ਨਾ, ਤੇ ਰੱਬ ਖੰਭਾਂ ਤੋਂ ਬਗੈਰ ਵੀ ਉਡਾਰੀਆਂ ਲਵਾ ਦਿੰਦਾ ਹੈ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੰਦਿਆ ਜੇ ਤੇਰੀ ਨੀਅਤ ਸਾਫ਼ ਹੈ ਤਾਂ ਰੱਬ ਖੰਭਾਂ ਤੋਂ ਬਗੈਰ ਵੀ ਉਡਾਰੀਆਂ ਲਵਾ ਦਿੰਦਾ ਹੈ। ਸਤਸੰਗੀਓ, ਜਦੋਂ ਉਹ ਲਾਈਨ ਮੈਂ ਪੜ੍ਹੀ ਨਾ, ਮੈਂ ਸੋਚੀ ਪੈ ਗਿਆ, ਮੈਂ ਇਹਦਾ ਕੀ ਮਤਲਬ, ਰੱਬ ਖੰਭਾਂ ਤੋਂ ਬਗੈਰ ਵੀ ਉਡਾਰੀਆਂ ਲਵਾ ਦਿੰਦਾ ਹੈ। ਨਾਲ ਹੀ ਮੇਰੇ ਦਿਮਾਗ 'ਚ ਆਇਆ ਕਿ ਇਹਦਾ ਮਤਲਬ ਇਹ ਨਿਕਲਦਾ ਹੈ, ਉਹ ਬੰਦਿਆ ਜੇ ਤੇਰੀ ਨੀਅਤ ਸਾਫ਼ ਹੈ ਨਾ, ਬੇਸ਼ੱਕ ਗੁਣ ਤੇਰੇ 'ਚ ਘੱਟ ਵੀ ਨੇ, ਰੱਬ ਤਾਂ ਵੀ ਤਰੱਕੀਆਂ ਦੇ ਦਿੰਦਾ ਹੈ, ਰੱਬ ਤਾਂ ਵੀ ਤਰੱਕੀਆਂ ਦੀ ਬਖਸ਼ਿਸ਼ ਕਰ ਦਿੰਦਾ ਹੈ। ਕਿਉਂ? ਤੇਰੀ ਨੀਅਤ ਸਾਫ਼ ਹੈ। ਮਿਲਦਿਆਂ ਢਿੱਲ ਨਾ ਹੋਵਹੀ ਜੇ ਨੀਅਤ ਰਾਸ ਕਰੇ। ਸਤਸੰਗੀਓ, ਇਹ ਬ੍ਰਾਹਮਣ ਰਾਮਦੱਤ ਦੀ ਨੀਅਤ ਸਾਫ਼ ਹੈ। ਸਤਿਗੁਰ ਦੀ ਸ਼ਰਨ ਵਿੱਚ ਆਇਆ, ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕਰਦਾ ਹੈ, ਹੱਥ ਜੋੜ ਕੇ ਬੇਨਤੀ ਕਰਨ ਲੱਗਾ, ਹੇ ਗਰੀਬ ਨਵਾਜ ਸਤਿਗੁਰੂ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਮੇਰੇ ਤੇ ਵੀ ਕਿਰਪਾ ਕਰੋ, ਮੇਰੇ ਤੇ ਵੀ ਤਰਸ ਕਰੋ, ਸਤਿਗੁਰੂ ਮੇਰੇ ਤੇ ਕਿਰਪਾ ਕਰੋ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਹਿ ਸੁਭਾਏ ਆਖਣ ਲੱਗੇ, ਕਹਿੰਦੇ ਬ੍ਰਾਹਮਣ ਜੀ ਕਿਹੜੀ ਕਿਰਪਾ ਚਾਹੀਦੀ ਤੁਹਾਨੂੰ? ਹੁਣ ਗੱਲ ਸੁਣਿਓ, ਬ੍ਰਾਹਮਣ ਜੀ ਤੁਹਾਨੂੰ ਕਿਹੜੀ ਕਿਰਪਾ ਚਾਹੀਦੀ ਹੈ? ਸਤਿਗੁਰੂ ਮੇਰੇ ਤੇ ਇਹ ਕਿਰਪਾ ਰੱਖੋ, ਮੇਰਾ ਮਨ ਵੀ ਜੋੜੋ ਮਹਾਰਾਜ ਜੀ, ਮੇਰੇ ਨੈਣ ਵੀ ਜੋੜੋ ਮਹਾਰਾਜ ਜੀ, ਤੇ ਮੇਰੇ ਖਿਆਲ ਵੀ ਜੋੜੋ ਮਹਾਰਾਜ ਜੀ। ਮੇਰਾ ਮਨ ਵੀ ਜੁੜਿਆ ਰਵੇ, ਭਾਵ ਨੈਣ ਵੀ ਸਤਿਗੁਰੂ ਤੇਰੇ ਪਿਆਰ 'ਚ ਜੁੜੇ ਰਹਿਣ ਤੇ ਮੇਰੇ ਖਿਆਲ ਵੀ ਜੁੜੇ ਰਹਿਣ। ਸਤਸੰਗੀਓ, ਕਈ ਵਾਰ ਅਸੀਂ ਸੰਗਤ 'ਚ ਬੈਠੇ ਹੁੰਨੇ ਹਾਂ, ਮਨ ਕਿਤੇ ਹੋਰ ਭੱਜਦਾ ਹੈ। ਵੇਖੋ ਇਹ ਬ੍ਰਾਹਮਣ ਰਾਮਦੱਤ ਨੇ ਕਿੱਡੀ ਸੋਹਣੀ ਮੰਗ ਮੰਗੀ ਕਿ ਮੇਰਾ ਮਨ ਵੀ ਸਤਿਗੁਰੂ ਜੁੜਿਆ ਰਵੇ।
ਨੈਣ ਕਈ ਵਾਰ ਅੱਖਾਂ ਦੇ ਵਿੱਚ ਗੁਰਮੁਖੋ ਅਸੀਂ ਇੱਥੇ ਗੁਰੂ ਘਰ ਵੀ ਆਉਂਦੇ ਹਾਂ ਤੇ ਅੱਖਾਂ ਤੇ ਕਈ ਵਾਰ ਹੋਰ ਹੀ ਸੀਨ ਚੱਲਦੇ ਨੇ, ਕੋਈ ਰਿਸ਼ਤੇਦਾਰਾਂ ਦੇ, ਆਂਢੀਆਂ ਗੁਆਂਢੀਆਂ ਦੇ, ਘਰੇਲੂ। ਸਤਸੰਗੀਓ ਨੈਣ ਵੀ ਜੁੜੇ ਰਹਿਣ, ਹੇ ਸਤਿਗੁਰੂ ਨੈਣਾਂ 'ਚ ਤੇਰੇ ਦਰਦਾਰੇ ਚੱਲਦੇ ਰਹਿਣ। ਤੇ ਖਿਆਲ ਸਤਿਗੁਰੂ ਖਿਆਲ ਵੀ ਜੁੜੇ ਰਹਿਣ। ਕਈ ਵਾਰ ਤੁਸੀਂ ਵੇਖਦੇ ਹੋ, ਕਈ ਵਾਰ ਬੰਦਾ ਗੁਟਕਾ ਸਾਹਿਬ ਲੈ ਕੇ ਬਾਣੀ ਪੜ੍ਹਦਾ ਹੈ ਜਾਂ ਅਭਿਆਸ 'ਚ ਬੈਠਾ ਹੁੰਦਾ ਤੇ ਖਿਆਲ ਕਿਤੇ ਹੋਰ ਹੀ ਪਹੁੰਚੇ ਹੁੰਦੇ ਨੇ। ਅੱਜ ਬ੍ਰਾਹਮਣ ਰਾਮਦੱਤ ਨੇ ਇਹ ਵੀ ਮੰਗਿਆ, ਸਤਿਗੁਰੂ ਖਿਆਲ ਵੀ ਜੁੜੇ ਰਹਿਣ। ਸਤਿਗੁਰੂ ਜੀ ਇਹਦੇ ਮੁਖ ਤੋਂ ਇਹ ਗੱਲਾਂ ਸੁਣ ਕੇ ਨਾ ਸਤਿਗੁਰੂ ਬੜੇ ਪ੍ਰਸੰਨ ਹੋਏ। ਸਤਿਗੁਰੂ ਜੀ ਨੇ ਇਹਦੀ ਬਾਂਹ ਫੜ ਲਈ, ਕਹਿੰਦੇ ਬ੍ਰਾਹਮਣ ਰਾਮਦਾਸ ਜੀ ਸਾਡੇ ਨਾਲ ਨਾਲ ਚੱਲੋ ਤੁਸੀਂ। ਜਦੋਂ ਇਹਦੀ ਬਾਂਹ ਫੜੀ ਨਾ ਸਤਿਗੁਰੂ ਜੀ ਨੇ, ਇਹਦੇ ਅੰਦਰ ਇੱਕ ਝਰਨਾਹਟ ਸ਼੍ਰੀ ਝਰਨਾਹਟ, ਜਿਵੇਂ ਇਹਦਾ ਰੋਮ ਰੋਮ ਜਪਦਾ ਪਿਆ ਹੈ, ਰੋਮ ਰੋਮ ਕਲਗੀਧਰ ਪ੍ਰੀਤਮ ਦੇ ਗੁਣ ਗਾ ਰਿਹਾ ਹੈ। ਸਤਸੰਗੀਏ ਕੁਝ ਕੁ ਦੂਰ ਜਾ ਕੇ ਸਤਿਗੁਰੂ ਨੇ ਇਹਦੀ ਬਾਂਹ ਛੱਡੀ ਤੇ ਨੇ ਹੱਥ ਜੋੜ ਲਏ। ਆਖਣ ਲੱਗਾ, ਗਰੀਬ ਨਵਾਜ਼ ਸਤਿਗੁਰੂ ਜੀ, ਅੱਜ ਬੜੀ ਕਿਰਪਾ ਕੀਤੀ ਤੁਸੀਂ ਗਰੀਬ ਤੇ, ਮਹਾਰਾਜ ਜੀ ਬਖਸ਼ਿਸ਼ ਕਰਿਓ, ਮੇਰੇ ਗਰੀਬ ਦੀ ਬਾਂਹ ਫੜੀ ਰੱਖਣਾ ਮਹਾਰਾਜ ਜੀ। ਪਿਤਾ ਜੀ ਮੇਰੇ ਗਰੀਬ ਦੀ ਬਾਂਹ ਫੜੀ ਰੱਖਣਾ। ਤੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਤਾ ਕੀ ਕਹਿੰਦੇ? ਕਹਿੰਦੇ ਬ੍ਰਾਹਮਣ ਰਾਮਦੱਤ ਜੀ ਤੁਸੀਂ ਸ਼ਬਦ ਦੀ ਕਮਾਈ ਕਰਦੇ ਰਹੋ। ਗੱਲ ਸੁਣਿਓ ਹੁਣ, ਬ੍ਰਾਹਮਣ ਰਾਮਦਾਸ ਜੀ ਤੁਸੀਂ ਸ਼ਬਦ ਦੀ ਕਮਾਈ ਨਾ ਛੱਡਿਓ, ਸ਼ਬਦ ਦੀ ਕਮਾਈ ਕਰਦੇ ਰਹੋ, ਤੁਸੀਂ ਸ਼ਬਦ ਦੀ ਕਮਾਈ ਨਾ ਛੱਡਿਓ, ਅਸੀਂ ਤੁਹਾਡੀ ਬਾਂਹ ਨਹੀਂ ਛੱਡਾਂਗੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੁਸੀਂ ਸ਼ਬਦ ਦੀ ਕਮਾਈ ਨਾ ਛੱਡਿਓ, ਅਸੀਂ ਤੁਹਾਡੀ ਬਾਂਹ ਨਹੀਂ ਛੱਡਾਂਗੇ। ਵੇਖੋ ਕਿੰਨੀਆਂ ਬਖਸ਼ਿਸ਼ਾਂ ਕਰ ਦਿੱਤੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬ੍ਰਾਹਮਣ ਰਾਮਦੱਤ ਦੇ, ਇਹਦਾ ਪਿਆਰ ਵੇਖ ਕੇ, ਇਹਦੀ ਨੀਅਤ ਵੇਖ ਕੇ। ਸਤਸੰਗੀਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਿੰਘਾਸਨ ਤੇ ਬੈਠੇ ਨੇ, ਪਾਉਂਟੇ ਦੀ ਧਰਤੀ ਹੈ ਪਾਉਂਟਾ ਸਾਹਿਬ। ਅੱਜ ਇੱਕ ਮਹਾਂਪੁਰਖ, ਇੱਕ ਫਕੀਰ, ਇੱਕ ਪੀਰ ਪਾਲਕੀ 'ਚ ਬੈਠ ਕੇ ਨਾ ਆਪਣੇ ਚੇਲਿਆਂ ਸਮੇਤ ਸਤਿਗੁਰ ਦੇ ਦਰਸ਼ਨਾਂ ਵਾਸਤੇ ਆਉਂਦਾ ਹੈ। ਉਹ ਪੀਰ ਪਤਾ ਕੌਣ ਹੈ? ਪੀਰ ਬੁੱਧੂ ਸ਼ਾਹ ਜੀ।
ਉਹਦੇ ਚੇਲੇ ਬਾਹਰ ਪਾਲਕੀ ਰੱਖਦੇ ਨੇ, ਪੀਰ ਦੀ ਪਾਲਕੀ ਨਿਕਲਦੇ ਨੇ, ਸਤਿਗੁਰ ਦੇ ਦਰਬਾਰ 'ਚ ਆਉਂਦੇ ਨੇ। ਹੁਣ ਅੱਗੇ ਅੱਗੇ ਪੀਰ ਬੁੱਧੂ ਸ਼ਾਹ ਜੀ, ਪਿੱਛੇ ਪਿੱਛੇ ਚੇਲੇ ਨੇ। ਸਤਿਗੁਰੂ ਸਿੰਘਾਸਨ ਤੇ ਬੈਠੇ ਨੇ। ਪੀਰ ਬੁੱਧੂ ਸ਼ਾਹ ਜੀ ਆਉਂਦੇ ਨੇ, ਹੱਥ ਜੋੜ ਲੈਂਦੇ ਨੇ ਤੇ ਕੋਲ ਹੀ ਸਤਿਗੁਰ ਦੇ ਬੈਠ ਜਾਂਦੇ ਨੇ। ਹੁਣ ਪੀਰ ਬੁੱਧੂ ਸ਼ਾਹ ਜੀ ਦੇ ਚੇਲੇ ਬੜੇ ਹੈਰਾਨ ਹੁੰਦੇ ਨੇ, ਕਹਿੰਦੇ ਇਹ ਪੀਰ ਜੀ ਦੇ ਲੋਕ ਕਿੰਨਾ ਸਤਿਕਾਰ ਕਰਦੇ ਨੇ। ਰਾਜੇ ਮਹਾਰਾਜੇ ਵੀ ਪੀਰ ਜੀ ਦਾ ਸਤਿਕਾਰ ਕਰਦੇ ਨੇ। ਜਦੋਂ ਕਿਸੇ ਰਾਜ ਦਰਬਾਰ ਦੇ ਵਿੱਚ ਪੀਰ ਬੁੱਧੂ ਸ਼ਾਹ ਜੀ ਜਾਂਦੇ ਨੇ, ਰਾਜਾ ਵੀ ਅੱਗਲਵੰਡੀ ਹੋ ਕੇ ਨਾ ਸਤਿਕਾਰ ਕਰਦਾ ਹੈ, ਸਿੰਘਾਸਨ ਤੋਂ ਉੱਠ ਜਾਂਦਾ ਹੈ ਰਾਜਾ ਵੀ, ਤਾਂ ਅਗਾਂਹ ਹੋ ਕੇ ਪੀਰ ਜੀ ਦਾ ਸਤਿਕਾਰ ਕਰਦਾ ਹੱਥ ਜੋੜ ਕੇ। ਤੇ ਗੁਰੂ ਗੋਬਿੰਦ ਸਿੰਘ ਜੀ ਇਦਾਂ ਹੀ ਸਿੰਘਾਸਨ ਤੇ ਬੈਠੇ ਰਹੇ ਨੇ। ਇੱਥੋਂ ਤੱਕ ਔਰੰਗਜ਼ੇਬ ਵੀ ਜਦੋਂ ਪੀਰ ਬੁੱਧੂ ਸ਼ਾਹ ਜਾਣ ਨਾ, ਔਰੰਗਜ਼ੇਬ ਵੀ ਖਲੋ ਕੇ ਪੀਰ ਬੁੱਧੂ ਸ਼ਾਹ ਦਾ ਸਤਿਕਾਰ ਕਰਦਾ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਉਸੇ ਤਰ੍ਹਾਂ ਸਿੰਘਾਸਨ ਤੇ ਬੈਠੇ ਨੇ। ਹੁਣ ਪੀਰ ਬੁੱਧੂ ਸ਼ਾਹ ਜੀ ਕੋਲ ਬੈਠੇ ਨੇ ਤੇ ਅੰਦਰ ਰਸ ਆ ਰਿਹਾ ਹੈ। ਸਮਝ ਗਏ ਕਿਤੇ ਬਖਸ਼ਿਸ਼ ਹੈ, ਰਹਿਮਤ ਹੈ। ਅੰਦਰ ਇੰਨੀ ਠੰਡ ਪੈ ਰਹੀ ਕੋਲ ਬੈਠ ਕੇ, ਇਹ ਵਾਕਈ ਅੱਲਾ ਦੇ ਨੂਰ ਨੇ। ਮਨ ਤੇ ਸੋਚਦੇ ਪਏ ਨੇ, ਤੇ ਸੋਚਦਿਆਂ ਸੋਚਦਿਆਂ ਪੀਰ ਬੁੱਧੂ ਸ਼ਾਹ ਦੇ ਮਨ 'ਚ ਪਤਾ ਨਹੀਂ ਕੀ ਆਇਆ, ਖਲੋ ਗਏ ਤੇ ਹੱਥ ਜੋੜ ਲਏ। ਦੋਵੇਂ ਹੱਥ ਜੋੜ ਕੇ ਨਾ ਗੁਰੂ ਗੋਬਿੰਦ ਸਿੰਘ ਨੂੰ ਬੇਨਤੀ ਕਰਨ ਲੱਗੇ, ਕਹਿੰਦੇ ਹੇ ਕਲਗੀਧਰ ਪ੍ਰੀਤਮ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ, ਜੇ ਤੁਹਾਡੀ ਆਗਿਆ ਹੋਵੇ ਤੇ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਾਂ ਮੈਂ। ਸਤਿਗੁਰੂ, ਜੇ ਤੁਹਾਡੀ ਆਗਿਆ ਹੋਵੇ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਾਂ। ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਪੀਰ ਜੀ ਕੀ ਕਹਿਣਾ ਚਾਹੁੰਦੇ ਹੋ, ਖੁੱਲ੍ਹ ਕੇ ਆਖੋ। ਸਤਿਗੁਰੂ ਜੀ, ਖੁਦਾ ਦੇ ਨਾਲ ਵਸਲ ਕਿਵੇਂ ਹੋਵੇ? ਹੁਣ ਗੱਲ ਸੁਣਿਓ, ਖੁਦਾ ਦੇ ਨਾਲ ਵਸਲ ਕਿਵੇਂ ਹੋਵੇ? ਜਦੋਂ ਮੈਂ ਇਹ ਲਾਈਨ ਪੜ੍ਹੀ ਨਾ, ਖੁਦਾ ਨਾਲ ਵਸਲ ਕਿਵੇਂ ਹੋਵੇ, ਮੈਂ ਕਿਹਾ ਵਸਲ ਦਾ ਮਤਲਬ ਕੀ ਹੁੰਦਾ? ਫਿਰ ਮੈਂ ਕਾਹਨ ਸਿੰਘ ਨਾਭਾ ਜੀ ਨੂੰ ਪੜ੍ਹਿਆ ਗੁਰਮੁਖੋ। ਵਸਲ ਦਾ ਮਤਲਬ ਹੁੰਦਾ ਹੈ ਕਿ ਮਿਲਾਪ, ਜੋੜ। ਕਹਿਣ ਦਾ ਮਤਲਬ ਸੀ ਕਿ ਕਲਗੀਧਰ ਪ੍ਰੀਤਮ ਜੀ, ਖੁਦਾ ਦੇ ਨਾਲ ਮਿਲਾਪ ਕਿਵੇਂ ਹੋਵੇ?
ਸਤਿਗੁਰੂ ਜੀ ਫਿਰ ਆਖਣ ਲੱਗੇ, ਕਹਿੰਦੇ ਪੀਰ ਜੀ ਕੀ ਕਹਿੰਦੇ ਹੋ? ਸਤਿਗੁਰੂ ਜੀ ਖੁਦਾ ਨਾਲ ਵਸਲ ਕਿਵੇਂ ਹੋਵੇ, ਭਾਵ ਖੁਦਾ ਨਾਲ ਮਿਲਾਪ ਕਿਵੇਂ ਹੋਵੇ? ਸਤਿਗੁਰੂ ਜੀ ਕਹਿੰਦੇ ਜਹ ਨਿਸ ਦਿਨ ਕੋ ਮਿਲੇ, ਜਿਵੇਂ ਰਾਤ ਦਿਨ ਨੂੰ ਮਿਲਦੀ ਹੈ। ਸਤਿਗੁਰੂ ਜੀ ਜਦੋਂ ਰਾਤ ਦਿਨ ਨੂੰ ਮਿਲਦੀ ਹੈ ਨਾ, ਤਾਂ ਰਾਤ ਦਾ ਹਨੇਰਾ ਦੂਰ ਹੋ ਜਾਂਦਾ ਹੈ, ਫਿਰ ਫਿਰ ਚਾਨਣ ਹੀ ਚਾਨਣ ਹੋ ਜਾਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਪੀਰ ਜੀ ਇਹ ਗੱਲ ਤਾਂ ਤੁਹਾਨੂੰ ਸਮਝਾ ਰਹੇ ਆ, ਜਦੋਂ ਬੰਦੇ ਦੀ ਹਉਮੈ ਦੂਰ ਹੋ ਜਾਵੇ ਨਾ, ਮੈਂ ਦੂਰ ਹੋ ਜਾਵੇ, ਫਿਰ ਤੂੰ ਹੀ ਤੂੰ ਮੂੰਹ ਤੋਂ ਨਿਕਲਦਾ ਹੈ, ਫਿਰ ਹਰ ਪਾਸੇ ਤੂੰ ਹੀ ਤੂੰ ਨਜ਼ਰ ਆਉਂਦਾ ਹੈ, ਭਾਵ ਪਰਮਾਤਮਾ ਹੀ ਨਜ਼ਰ ਆਉਂਦਾ ਹੈ। ਗਰੀਬ ਨਵਾਜ਼ ਸਤਿਗੁਰੂ ਜੀ ਆਖਣਗੇ ਜਹ ਨਿਸ ਦਿਨ ਕੋ ਮਿਲੇ, ਜਿਵੇਂ ਰਾਤ ਦਿਨ ਨੂੰ ਮਿਲਦੀ ਹੈ ਇਸੇ ਤਰ੍ਹਾਂ ਹੀ ਖੁਦਾ ਨਾਲ ਮਿਲਾਪ ਹੋ ਜਾਂਦਾ ਹੈ। ਸਤਿਗੁਰੂ ਜੀ ਆਖਣਗੇ ਪੀਰ ਬੁੱਧੂ ਸ਼ਾਹ ਜੀ, ਖੁਦਾ ਤੇ ਬੰਦੇ ਦੇ ਵਿੱਚ ਕੋਈ ਇੱਟਾਂ ਦੀ ਦੀਵਾਰ ਨਹੀਂ, ਕੋਈ ਸੰਗਮਰਮਰ ਦੀ ਦੀਵਾਰ ਨਹੀਂ, ਜੇ ਦੀਵਾਰ ਹੈ ਤੇ ਬੰਦੇ ਦੀ ਆਪਣੀ ਹਉਮੈ ਦੀ ਦੀਵਾਰ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਸ ਦਿਨ ਹਉਮੈ ਦੂਰ ਹੋ ਗਈ ਨਾ, ਉਸ ਦਿਨ ਖੁਦਾ ਨਾਲ ਮਿਲਾਪ ਹੋ ਜਾਵੇਗਾ। ਸਤਿਗੁਰੂ ਜੀ ਆਖਣਗੇ ਹਉ ਮੂਆ ਖੁਦਾ ਹੁਆ। ਜਿਸ ਦਿਨ ਬੰਦੇ ਦੀ ਆਪਣੀ ਹਉਮੈ ਦੂਰ ਹੋ ਗਈ, ਉਸ ਦਿਨ ਫਿਰ ਖੁਦਾ ਦੇ ਨਾਲ ਮਿਲਾਪ ਹੈ। ਜਹ ਨਿਸ ਦਿਨ ਕੋ ਮਿਲੇ। ਤੇ ਪੀਰ ਜੀ ਨੇ ਸਤਿਗੁਰ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਸਤਿਗੁਰ ਨੇ ਚੁੱਕ ਕੇ ਗਲ ਦੇ ਨਾਲ ਲਾਇਆ। ਭਾਗਾਂ ਵਾਲਿਓ, ਪੀਰ ਬੁੱਧੂ ਸ਼ਾਹ ਜੀ ਦੁਨਿਆਵੀ ਉਮਰ ਦੇ ਵਿੱਚ ਨਾ ਸਤਿਗੁਰ ਨਾਲੋਂ ਕਾਫੀ ਵੱਡੇ ਸਨ। ਪੀਰ ਜੀ ਦਾ ਜਨਮ ਹੁੰਦਾ ਹੈ ਸੋਲਾਂ ਸੌ ਸੰਤਾਲੀ ਦੇ ਵਿੱਚ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਗਮਨ ਹੁੰਦਾ ਹੈ ਸੋਲਾਂ ਸੌ ਛਿਆਹਠ ਦੇ ਵਿੱਚ। ਦੁਨਿਆਵੀ ਤੌਰ ਤੇ ਕਾਫੀ ਵੱਡੇ ਸਨ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੀਰ ਬੁੱਧੂ ਸ਼ਾਹ ਨੂੰ ਆਪਣੇ ਗਲ ਦੇ ਨਾਲ ਲਾ ਲਿਆ। ਬੜੀਆਂ ਰਹਿਮਤਾਂ ਕੀਤੀਆਂ, ਬੜੀਆਂ ਹੀ ਬਖਸ਼ਿਸ਼ਾਂ ਕੀਤੀਆਂ। ਜਿਹੜੀ ਮੰਗ ਮੰਗਦੇ ਸਨ ਅੱਜ ਸਤਿਗੁਰੂ ਨੇ ਸਹਿਜੇ ਇਹਨਾਂ ਦੀ ਝੋਲੀ 'ਚ ਪਾਤੀ। ਗੁਰਮੁਖੋ ਸਤਸੰਗੀਓ, ਸਤਿਗੁਰੂ ਜੀ ਨਾਲ ਕੋਈ ਪਿਆਰ ਕਰੇ ਤਾਂ ਸਹੀ, ਕੋਈ ਪ੍ਰੇਮ ਕਰਕੇ ਤਾਂ ਵੇਖੇ। ਮਹਾਰਾਜ ਬਾਣੀ 'ਚ ਕਹਿੰਦੇ ਸਾਚ ਕਹੋ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪੜੋਗੇ ਪੰਕਤੀ? ਇਹ ਪੰਕਤੀ ਇੱਕ ਵਾਰ ਪੜ੍ਹ ਲਓ। ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ, ਜਿਨ ਪ੍ਰੇਮ
ਕੀਓ, ਜਿਨ ਪ੍ਰੇਮ ਕੀਓ,
ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ,
ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ।
ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ।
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 ਸਾਚ ਕਹੋ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ
ਤਿਨ ਹੀ ਪ੍ਰਭ ਪਾਇਓ।
ਸਤਿਗੁਰੂ ਜੀ ਕਹਿੰਦੇ ਮੈਂ ਸੱਚ ਕਹਿਣਾ, ਸਾਰੇ ਸੁਣ ਲਓ, ਜਿਹਨੇ ਪ੍ਰੇਮ ਕਰ ਲਿਆ ਪਰਮੇਸ਼ਰ ਦੇ ਨਾਲ, ਗੁਰੂ ਦੇ ਨਾਲ, ਉਹਨੂੰ ਹੀ ਪ੍ਰਾਪਤੀ ਹੈ। ਪ੍ਰੇਮ ਵਾਲੇ ਹੀ ਸਤਿਗੁਰੂ ਕੋਲੋਂ ਦਾਤਾਂ ਲੈ ਜਾਂਦੇ ਨੇ ਭਾਗਾਂ ਵਾਲਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਕੁਝ ਸਿੱਖ ਨੇ। ਸਤਿਗੁਰੂ ਜੀ ਤੁਰੇ ਜਾ ਰਹੇ ਨਦੀ ਦੇ ਕੰਢੇ ਕੰਢੇ ਤੇ, ਤੇ ਰਸਤੇ 'ਚ ਨਿੱਕੇ ਨਿੱਕੇ ਪੱਥਰ ਪਏ ਨੇ। ਹੁਣ ਗੱਲ ਸੁਣਿਓ, ਇੱਕ ਗੱਲ ਕਹਿ ਕੇ ਮੈਂ ਸਮਾਪਤੀ ਕਰਾਂਗਾ ਜੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੁਰੇ ਜਾ ਰਹੇ ਨੇ ਨਦੀ ਦੇ ਕੰਢੇ ਕੰਢੇ, ਕੁਝ ਸਿੱਖ ਨੇ, ਨਾਲ ਨਾਲ ਭਾਈ ਨੰਦ ਲਾਲ ਜੀ ਨੇ। ਤੇ ਰਸਤੇ 'ਚ ਬੜੇ ਸੋਹਣੇ ਸੋਹਣੇ ਛੋਟੇ ਛੋਟੇ ਪੱਥਰਾਂ ਦੇ ਪੀਸ ਪਏ ਨੇ। ਤੇ ਸਤਿਗੁਰੂ ਜੀ ਨੇ ਨਾ ਏਦਾਂ ਸੱਜੇ ਹੱਥ ਨਾਲ ਪੱਥਰ ਦੇ ਪੀਸ ਫੜੇ ਨਿੱਕੇ ਨਿੱਕੇ ਤੇ ਆਪਣੀ ਖੱਬੀ ਤੇ ਲਈ ਟਿਕਾ ਦਿੱਤੇ। ਸੱਜੇ ਹੱਥ ਨਾਲ ਸਤਿਗੁਰੂ ਨੇ ਛੋਟੇ ਛੋਟੇ ਪੱਥਰਾਂ ਦੇ ਪੀਸ ਫੜੇ ਚੋਜੀ ਪ੍ਰੀਤਮ ਜੀ ਨੇ, ਤੇ ਖੱਬੀ ਤਲੀ ਤੇ ਰੱਖ ਦਿੱਤੇ ਮਹਾਰਾਜ ਜੀ ਨੇ। ਹੁਣ ਮੌਜ ਵਿੱਚ ਆ ਕੇ ਸਤਿਗੁਰੂ ਇੱਕ ਪੱਥਰ ਦਾ ਪੀਸ ਫੜਦੇ ਨੇ ਤੇ ਨਦੀ ਸੁੱਟ ਦਿੰਦੇ ਨੇ। ਫਿਰ ਦੂਜਾ ਪੀਸ ਫੜਦੇ ਨੇ, ਪੱਥਰ ਦਾ ਛੋਟਾ ਜਿਹਾ ਟੋਟਾ ਫੜਦੇ ਨੇ, ਨਦੀ ਸੁੱਟ ਦਿੰਦੇ ਨੇ। ਫਿਰ ਪੱਥਰ ਇੱਕ ਹੱਥ ਤੋਂ ਫੜਦੇ ਨੇ, ਖੱਬੇ ਹੱਥ ਤੋਂ ਸੱਜੇ ਹੱਥ ਨਾਲ ਫਿਰ ਨਦੀ ਸੁੱਟ ਦਿੰਦੇ ਨੇ। ਤੁਰੇ ਜਾ ਰਹੇ ਨੇ ਚੋਜੀ ਪ੍ਰੀਤਮ ਜੀ, ਕਲਗੀਧਰ ਪ੍ਰੀਤਮ ਜੀ। ਤੇ ਕਰਦਿਆਂ ਕਰਦਿਆਂ ਸਾਨੂੰ ਕੋਈ ਦੇਣਾ ਸੀ ਗੁਰਮੁਖੋ। ਇੱਕ ਸਿੱਖ ਨੂੰ ਸਤਿਗੁਰੂ ਜੀ ਆਖਣ ਲੱਗੇ, ਉਹ ਸਿੱਖਾ ਦੱਸ, ਜਦੋਂ ਅਸੀਂ ਪੱਥਰ ਦਾ ਟੁਕੜਾ ਨਦੀ ਸੁੱਟਦੇ ਹਾਂ ਇਹ ਡੁੱਬ ਕਿਉਂ ਜਾਂਦਾ ਹੈ? ਉਹ ਸਿੱਖ ਨੇ ਪਤਾ ਕੀ ਜਵਾਬ ਦਿੱਤਾ? ਕਹਿੰਦਾ ਮਹਾਰਾਜ ਪਾਣੀ ਦਾ ਸੁਭਾਅ ਹੈ ਡੋਬ ਦੇਣਾ, ਇਸ ਕਰਕੇ ਡੁੱਬ ਜਾਂਦਾ ਹੈ। ਸਤਿਗੁਰੂ ਫਿਰ ਅਗਾਂਹ ਗਏ, ਫਿਰ ਇੱਕ ਪੱਥਰ ਦਾ ਪੀਸ ਫੜਿਆ ਤਾਂ ਨਦੀ ਸੁੱਟ ਦਿੱਤਾ। ਹੁਣ ਦੂਜੇ ਸਿੱਖ ਨੂੰ ਪੁੱਛਿਆ ਵੀ ਸਿੱਖਾ ਤੂੰ ਦੱਸ, ਜਦੋਂ ਇਹ ਪੱਥਰ ਦਾ ਟੁਕੜਾ ਨਦੀ ਸੁੱਟਦੇ ਆ ਤੇ ਇਹ ਡੁੱਬ ਕਿਉਂ ਜਾਂਦਾ ਹੈ? ਸਤਿਗੁਰੂ ਪੱਥਰ ਦਾ ਸੁਭਾਅ ਹੈ। ਸਤਿਗੁਰੂ ਨੇ ਕਈਆਂ ਨੂੰ ਪੁੱਛਿਆ, ਕਿਸੇ ਆਖਿਆ ਸਤਿਗੁਰੂ ਪਾਣੀ ਦਾ ਸੁਭਾਅ ਹੈ ਡੋਬ ਦੇਣਾ, ਕਿਸੇ ਆਖਿਆ ਪੱਥਰ ਦਾ ਸੁਭਾਅ ਹੈ ਡੋਬ ਡੁੱਬ ਜਾਣਾ।
ਅਖੀਰ ਤੇ ਸਤਿਗੁਰੂ ਆਖਣ ਲੱਗੇ, ਭਾਈ ਨੰਦ ਲਾਲ ਜੀ ਤੁਸੀਂ ਦੱਸੋ, ਜਦੋਂ ਅਸੀਂ ਇਹ ਪੱਥਰ ਦਾ ਪੀਸ, ਇਹ ਪੱਥਰ ਦਾ ਟੁਕੜਾ ਨਦੀ ਸੁੱਟਦੇ ਹਾਂ, ਇਹ ਡੁੱਬ ਕਿਉਂ ਜਾਂਦਾ ਹੈ? ਸਤਿਗੁਰੂ ਮੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਪੱਥਰ ਦਾ ਸੁਭਾਅ ਹੈ ਡੁੱਬ ਜਾਣਾ। ਸਤਿਗੁਰੂ ਮੈਨੂੰ ਇਹ ਵੀ ਨਹੀਂ ਪਤਾ ਕਿ ਪਾਣੀ ਦਾ ਸੁਭਾਅ ਹੈ ਡੋਬ ਦੇਣਾ। ਭਾਈ ਨੰਦ ਲਾਲ ਜੀ ਤੁਹਾਨੂੰ ਇਹ ਪੁੱਛਿਆ ਹੈ, ਜਦੋਂ ਅਸੀਂ ਆਪਣੀ ਖੱਬੀ ਤਲੀ ਤੋਂ ਪੱਥਰ ਦਾ ਟੁਕੜਾ ਫੜ ਕੇ ਨਦੀ ਸੁੱਟਦੇ ਹਾਂ, ਇਹ ਡੁੱਬ ਕਿਉਂ ਜਾਂਦਾ ਹੈ? ਭਾਈ ਨੰਦ ਲਾਲ ਜੀ ਨੇ ਹੱਥ ਜੋੜੇ ਹੋਏ ਨੇ, ਅੱਖਾਂ 'ਤੇ ਪਿਆਰ ਭਰਿਆ ਜਲ ਹੈ ਗੁਰਮੁਖੋ, ਪਿਆਰ ਭਰਿਆ ਅੱਖਾਂ 'ਚ ਜਲ ਵਹਿ ਰਿਹਾ ਹੈ। ਪ੍ਰੇਮ ਦੇ ਨਾਲ ਸਤਿਗੁਰੂ ਦੇ ਚਰਨਾਂ 'ਚ ਬੇਨਤੀ ਕਰ ਰਹੇ ਨੇ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਮੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਪਾਣੀ ਦਾ ਸੁਭਾਅ ਹੈ ਡੋਬ ਦੇਣਾ, ਮੈਨੂੰ ਇਸ ਗੱਲ ਦਾ ਵੀ ਨਹੀਂ ਪਤਾ ਕਿ ਪੱਥਰ ਦਾ ਸੁਭਾਅ ਹੈ ਡੁੱਬ ਜਾਣਾ। ਉਹ ਨੰਦ ਲਾਲ ਫਿਰ ਤੈਨੂੰ ਕੀ ਪਤਾ ਹੈ? ਸਤਿਗੁਰੂ ਬਸ ਮੈਨੂੰ ਇੰਨਾ ਕੁ ਪਤਾ ਹੈ, ਜਿਹੜਾ ਤੇਰੇ ਹੱਥਾਂ 'ਚੋਂ ਨਿਕਲ ਗਿਆ ਉਹ ਅੱਜ ਵੀ ਡੁੱਬਿਆ ਤੇ ਕੱਲ ਵੀ ਡੁੱਬਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿਗੁਰੂ ਮੈਨੂੰ ਇਹ ਵੀ ਨਹੀਂ ਪਤਾ ਕਿ ਪਾਣੀ ਦਾ ਸੁਭਾਅ ਹੈ ਡੋਬ ਦੇਣਾ, ਮੈਨੂੰ ਇਹ ਵੀ ਨਹੀਂ ਪਤਾ ਪੱਥਰ ਦਾ ਸੁਭਾਅ ਹੈ ਡੁੱਬ ਜਾਣਾ, ਬਸ ਮੈਨੂੰ ਇੰਨਾ ਕੁ ਪਤਾ ਹੈ ਜੋ ਤੇਰੇ ਹੱਥਾਂ 'ਚ ਛੁੱਟ ਗਿਆ, ਤੇਰੇ ਹੱਥਾਂ 'ਚ ਨਿਕਲ ਗਿਆ, ਉਹ ਅੱਜ ਵੀ ਡੁੱਬਿਆ ਤੇ ਕੱਲ ਵੀ ਡੁੱਬਿਆ। ਸਤਿਗੁਰੂ ਨੇ ਘੁੱਟ ਕੇ ਗਲ ਦੇ ਨਾਲ ਲਾ ਲਿਆ। ਭਾਈ ਨੰਦ ਲਾਲ ਜੀ ਇਸ ਅਵਸਥਾ ਤੇ ਪਹੁੰਚ ਗਏ ਹੋ। ਭਾਈ ਨੰਦ ਲਾਲ ਜੀ ਨੇ ਪਿਆਰ ਤੇ ਆਖਿਆ ਸੀ, ਸਾਰੀ ਦੁਨੀਆ ਸੇ ਤੇਰੀ ਤਸਵੀਰ ਅੱਛੀ ਹੈ, ਮਿਲਾ ਤੁਝਸਾ ਮੁਰਸ਼ਿਦ ਮੇਰੀ ਤਕਦੀਰ ਅੱਛੀ ਹੈ। ਇਹ ਭਾਈ ਨੰਦ ਲਾਲ ਜੀ ਨੇ ਪਿਆਰ ਤੇ ਆਖਿਆ ਸੀ, ਤੇਗ ਰਾਹ ਫਤਿਹ ਗੁਰੂ ਗੋਬਿੰਦ ਸਿੰਘ, ਜਾਨੋ ਦਿਲ ਦਾ ਰਾਹ ਗੁਰੂ ਗੋਬਿੰਦ ਸਿੰਘ। ਭਾਈ ਨੰਦ ਲਾਲ ਜੀ ਨੇ ਪਿਆਰ 'ਚ ਆਖਿਆ ਸੀ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਸਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਤਸੰਗੀਓ, ਪਿਆਰ ਵਾਲੇ ਹੀ ਗੁਰਮੁਖੋ ਸਤਿਗੁਰੂ ਕੋਲ ਦਾਤਾਂ ਲੈਂਦੇ ਨੇ। ਆਓ ਸਮਾਂ ਹੋ ਚੁੱਕਿਆ, ਗਾਣੀ ਗੁਰਮੁਖੋ ਜਾਂਦੇ। ਅੱਜ ਆਪਣੀ ਵੀ ਅਰਦਾਸ ਕਰਿਓ ਸਤਿਗੁਰ ਦੇ ਚਰਨਾਂ ਦੇ ਵਿੱਚ। ਚੁਪਹਿਰੇ 'ਚ ਆਏ ਆ ਸਾਰੇ ਗੁਰੂ ਦੀ ਕਿਰਪਾ ਨਾਲ। ਦਾਸ ਗਰੀਬ ਦੀ ਅਰਦਾਸ ਕਰਿਓ, ਸਤਿਗੁਰੂ ਸਾਡਾ ਵੀ ਤੇਰੇ ਚਰਨਾਂ ਨਾਲ ਪਿਆਰ ਪੈ ਜਾਵੇ। ਪ੍ਰੇਮ ਦੇ ਹੈਨ ਢਾਈ ਅੱਖਰ ਨੇ ਗੁਰਮੁਖੋ, ਪਰ ਜਿੰਨੇ ਉਹ ਢਾਈ ਅੱਖਰ ਪ੍ਰੇਮ ਦੇ ਗੁਰੂ ਦੇ ਚਰਨਾਂ ਨਾਲ ਗੁਰਮੁਖੋ ਪਾ ਲਏ, ਪ੍ਰਾਪਤੀ ਉਹਨੂੰ ਹੈ। ਜਿਹਦਾ ਪ੍ਰੇਮ ਗੁਰੂ ਦੇ ਚਰਨਾਂ ਨਾਲ ਪੈ ਗਿਆ, ਫਿਰ ਸਤਿਗੁਰੂ ਉੱਤੇ ਬਖਸ਼ਿਸ਼ਾਂ ਕਰਦੇ ਨੇ, ਮਿਲਾਪ ਵੀ ਉਹਦਾ ਹੀ ਗੁਰਮੁਖ ਹੁੰਦਾ ਹੈ।
ਆਪਣੀ ਵੀ ਅਰਦਾਸ, ਦਾਸ ਗਰੀਬ ਦੀ ਵੀ। ਆਓ ਵਿਚਾਰ ਕਰਦੇ ਹਾਂ। ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰੂ ਬਖਸ਼ਣ ਯੋਗ ਨੇ, ਸਤਿਗੁਰੂ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਔਰ ਮੇਰਾ ਦਿਲ ਕਰਦਾ ਇੱਕ ਵਾਰ ਫਿਰ ਇਹ ਪੰਕਤੀ ਪੜ੍ਹ ਲਓ। ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ,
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 ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ,
ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ,
ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ,
ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ।
ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ,
ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ।
ਸਾਚ ਕਹੋ ਸੁਨ ਲੇਹੁ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪੜੋ, ਜਿਨ ਪ੍ਰੇਮ ਕੀਓ ਤਿਨ ਹੀ ਫਿਰ ਬੋਲੋ, ਜਿਨ ਪ੍ਰੇਮ ਕੀਓ ਤਿਨ ਹੀ ਜਿਨ ਪ੍ਰੇਮ ਕੀਓ ਤਿਨ ਹੀ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਪ੍ਰਭ ਪਾਇਓ। ਪ੍ਰਭ ਪਾਇਓ। ਪ੍ਰਭ ਪਾਇਓ।
ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।